ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ।
ਵਧੀਆ ਵਧੀਆ, ਆਪਣਾ ਵੀ ਠੀਕ ਠਾਕ ਹੈ ਜੀ। ਤੇ ਹਾਂਜੀ ਹਾਂਜੀ ਵੀਰ ਜੀ, ਟਰਾਲਾ ਸੇਲ ਕਰਨਾ ਵਾ।
ਤੇ ਟਰਾਲਾ ਸੇਲ ਕਰਨਾ ਜੀ? ਤੇ ਆਪਣਾ ਐਡਰੈਸ ਵੀਰ ਬੋਲਦੀ ਆ ਕਰੀ।
ਐਡਰੈਸ ਵੀਰ ਜੀ, ਆਪਣਾ ਪਿੰਡ ਭਿੰਡਰ ਵਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ ਤੇ ਤਹਿਸੀਲ ਆਪਣਾ ਆਪਣੀ ਹੈਗੀ ਜੀ ਬਾਬਾ ਬਕਾਲਾ ਸਾਹਿਬ। ਤੇ ਫੋਨ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ। ਨਾਮ ਮੇਰਾ ਜੀ ਦਰਬਾਰਾ ਸਿੰਘ ਆ ਜੀ।
ਠੀਕ। ਤੇ ਟਰਾਲਾ ਕਿੱਥੋਂ ਦਾ ਬਣਿਆ ਏ?
ਟਰਾਲਾ ਵੀਰ ਜੀ ਬਣੇ ਦਾ ਨਹੀਂ ਮੈਨੂੰ ਪਤਾ, ਬਣਿਆ ਉਦਾਂ ਲੋਹੇ ਦਾ ਵਾ।
ਅੱਛਾ, ਬਣਿਆ ਲੋਹੇ ਦਾ।
ਹਾਂਜੀ।
ਕਿਉਂ, ਲੱਕੜ ਦਾ ਵੀ ਬਣ ਜਾਂਦਾ?
ਲੱਕੜ ਦੀਆਂ ਵੀ ਟਰਾਲੀਆਂ ਬਣਦੀਆਂ ਵੀਰ ਜੀ, ਸਟੀਲ ਦੀਆਂ ਬਣਦੀਆਂ ਵਾ।
ਠੀਕ। ਅੱਛਾ, ਸਟੀਲ ਦੀਆਂ ਬਣਦੀਆਂ।
ਹਾਂਜੀ, ਕਈ ਵੀਰ ਗਲਾਸ ਲਵਾ ਕੇ ਕੱਚ ਦੀਆਂ ਟਰਾਲੀਆਂ ਬਣਾਉਂਦੇ ਆ।
ਠੀਕ ਆ।
ਸ਼ੌਂਕੀ ਤਰ੍ਹਾਂ ਤਰ੍ਹਾਂ ਦੇ ਪਏ ਆ, ਦੁਨੀਆ ਸ਼ੌਂਕ ਨਾਲ ਭਰੀ ਪਈ ਆ ਜੀ।
ਇਹ ਗੱਲ ਤਾਂ ਸਹੀ ਆ।
ਹਾਂਜੀ।
ਤੇ ਇਹਦਾ ਕਿੰਨਾ ਵਾ ਉੱਤੇ ਮੰਨ ਲਓ?
ਆਹ ਵੇਖ ਲਓ, ਲਾ ਲਓ ਹਿਸਾਬ, ਵੀ ਪਤਾ ਨਹੀਂ ਮੇਰਾ ਕੱਦ ਛੋਟਾ ਹੀ ਕਿ ਜ਼ਿਆਦਾ ਵੱਡਾ ਹੀ ਉਹ।
ਨਹੀਂ ਨਹੀਂ, ਤੇਰਾ ਵੀ ਕੱਦ ਮੈਨੂੰ ਛੋਟਾ ਲੱਗਦਾ, ਅੱਡੀਆਂ ਤਾਂ ਨੀ ਚੁੱਕੀਆਂ ਕਿਤੇ?
ਨਹੀਂ ਨਹੀਂ ਵੀਰ, ਆ ਵੇਖ ਮੈਂ ਤੇ ਪੂਰਾ ਖਲੋਤਾ ਵਾਂ ਤੇ ਇਹ ਸਾਢੇ ਕੁ ਚਾਰ ਫੁੱਟ ਹੋਊਗਾ ਵਿੱਡ ਆਹ ਜਿਹੜਾ ਹੁੰਦਾ ਤਾਂ ਨੂੰ ਕੀ ਵਾੜ ਕਹਿ ਦਿੰਦੇ ਇਹਨੂੰ ਹਨਾ।
ਠੀਕ ਠੀਕ ਆ। ਤੂੰ ਆਕੜੀ ਜਾਨਾ। ਅੱਛਾ, ਸਾਢੇ ਕੁ ਚਾਰ ਫੁੱਟ ਆ। ਠੀਕ ਆ। ਹਾਂ ਹਾਂ ਹਾਂ।
ਤੇ ਬਾਕੀ ਅੰਦਰ ਆ ਜਾਓ, ਮਾੜਾ ਜਿਹਾ ਟਰਾਲਾ ਦਿਖਾਓ ਆਪਣਾ।
ਠੀਕ ਆ।
ਐ ਪੂਰਾ ਨਿੱਗਰ ਲੋਹੇ ਦਾ ਬਣਿਆ ਵਾ, ਪੂਰਾ ਮਜ਼ਬੂਤ ਲੋਹਾ ਵਾ ਜੀ।
ਠੀਕ ਆ।
ਕਈ ਕਹਿੰਦੇ ਜਹਾਜ਼ਾਂ ਵਾਲਾ ਲੋਹਾ ਕਹਿ ਦਿੰਦੇ, ਕਿਦਾਂ ਸਾਨੂੰ ਤਾਂ ਨਹੀਂ ਇਹ ਚੀਜ਼ ਦਾ ਪਤਾ, ਕਈ ਕਹਿ ਦਿੰਦੇ ਹੁੰਦੇ ਵੀ ਜਹਾਜ਼ਾਂ ਵਾਲਾ ਲੋਹਾ ਲੱਗਾ ਇਹਨੂੰ, ਮਜ਼ਬੂਤ ਹੁੰਦਾ, ਜਹਾਜ਼ਾਂ ਵਾਲਾ ਲੋਹਾ ਕਹਿ ਦਿੰਦੇ ਆ ਵੀ ਪੁਰਾਣਾ ਲੋਹਾ ਲੱਗਾ ਵਾ ਇਹਨੂੰ।
ਅੱਛਾ।
ਹੁਣ ਇਹ ਨਹੀਂ ਪਤਾ ਵੀ ਜਹਾਜ਼ਾਂ ਦਾ ਲੱਗਾ ਵਾ ਕਿ ਕਿਸੇ ਗੱਲਾਂ ਹੀ ਬਣੀਆਂ ਵਾ।
ਮਜ਼ਬੂਤ ਆ ਗਿਆ। ਹੂੰ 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 ਹੂੰ।
ਹਾਂਜੀ, ਤੇ ਆਹ ਸਾਈਡ ਤੇ ਥੋੜੇ ਜਿਹੇ ਪੱਚਰੇ ਜਿਹੇ ਲੱਗੇ ਆ ਇਧਰਲੇ ਬੰਨੇ।
ਇਹ ਵਿਖਾਲ ਦਿੰਨੇ ਆ।
ਹਾਂਜੀ, ਤੇ
ਦਾਣੇ ਨਹੀਂ ਵੀਰ, ਤੱਪੜ ਨਹੀਂ ਵਿਛਾਉਣ ਦੀ ਲੋੜ।
ਜੇ ਵੀਰ ਦਾਣੇ ਡੁੱਲ ਜਾਣ ਨਾ, ਜਿੰਨੇ ਦਾਣੇ ਡੁੱਲਣ, ਜਿੰਨੇ ਦੇ ਵੀ ਦਾਣੇ ਡੁੱਲਣ, ਮੋਹਰੀਆਂ ਥਾਣੀ।
ਹੂੰ। ਅੱਛਾ। ਅੱਛਾ। ਅੱਛਾ, ਮੈਂ ਇਹੋ ਗੱਲ ਪੁੱਛਣ ਲੱਗਾ ਸੀ ਵੀ
ਇਹ ਨਹੀਂ ਵੀ ਇਹ ਨਹੀਂ ਹੋਵੇ ਮੇਰੇ ਚਲਾਉਣੀ ਨਾ ਆਉਂਦੀ ਹੋਵੇ ਟਰਾਲੀ ਪਲਟਾ ਦੇ,
ਨਹੀਂ ਨਹੀਂ, ਇੱਕ ਹੋਰ ਆ ਨਾ, ਮੈਂ ਕਿਹਾ ਇਹ ਨਾ ਹੋਵੇ ਵੀ ਵਾੜ ਨੂੰ ਵਾੜ ਨੂੰ ਤੱਪੜ ਨਾ ਲਾਵੇ, ਇਹ ਗੱਲ ਮੈਂ-
ਤੱਪੜ ਨਾ ਲਾਵੇ, ਵਾੜ ਥਾਣੀ ਨਿਕਲ ਜਾਣ, ਐਦਾਂ ਨਹੀਂ ਉਹਨੇ ਦਾਣੇ ਮੇਰੇ ਕੋਲ ਲੈ ਜੇ।
ਠੀਕ ਠੀਕ ਆ।
ਹਾਂ, ਵੀ ਦਾਣੇ ਡੁੱਲਦੇ ਨਹੀਂਗੇ, ਸੋਹਣੀ ਸੁਨੱਖੀ ਪੂਰੀ ਆ।
ਸਹੀ ਆ। ਤੇ ਵਜਨ ਕਿੰਨਾ ਵੀਰ ਇਹਦਾ?
ਤੇ ਵਜਨ ਵਜਨ ਇਹਦਾ ਹੈਗਾ ਜੇ ਛੱਬੀ ਕੁਇੰਟਲ।
ਅੱਛਾ, ਛੱਬੀ ਕੁਇੰਟਲ ਵਜਨ।
ਟਾਇਰ ਲਾ ਕੇ ਕੋਈ ਜੋਖ ਲੇ ਤੇ ਟਾਇਰਾਂ ਦਾ ਵਜਨ ਕੱਢ ਲੇ, ਮੰਨ ਕੇ ਚਲੋ ਟਾਇਰ ਕੁਇੰਟਲ ਦੇ ਲਾ ਲੇ, ਕੋਈ ਇੱਕ ਕੁਇੰਟਲ ਵੀਹ ਕਿਲੋ ਤੇ ਲਾ ਲੇ, ਵੀ ਟਰਾਲੀ ਕੱਲੀ ਪੱਚੀ ਕੁਇੰਟਲ ਦੀ ਮੰਨ ਲੇ ਜਾਂ ਸਾਢੇ ਚੌਵੀ ਦੀ ਮੰਨ ਲੇ।
ਠੀਕ ਆ। ਠੀਕ ਆ। ਤੇ ਟਾਇਰ ਵੀਰ ਕਿੰਨੇ ਕ ਮੰਨ ਲਓ ਪੈਸੇ ਹੋਣਗੇ?
ਆਪਾਂ ਟਾਇਰ ਇਹਦੇ ਹੋਣੇ ਆ ਜੀ ਚਾਲੀ ਤੋਂ ਪੰਤਾਲੀ ਪੈਸੇ ਟਾਇਰ ਆ। ਤੇ ਟਾਇਰ ਜਿੱਦਾਂ ਦੇ ਹੈਗੇ ਆ ਨਾ, ਜਿੰਨੇ ਕੁ ਹੈਗੇ ਆ, ਇਹ ਚਾਰ ਸਾਲ ਕੁਛ ਨਹੀਂ ਹੁੰਦਾ ਇਹਨਾਂ ਨੂੰ ਜੇ ਕਣਕ ਝੋਨਾ ਹੀ ਮੰਡੀ ਖੜਨਾ ਹੋਵੇ।
ਹੂੰ। ਠੀਕ ਆ। ਹੁੰਦਾ ਹੀ ਕੁਛ ਨਹੀਂ ਜੇ ਮੰਨ ਲਓ ਕਿ ਪੱਥਰ ਤੇ ਨਾ ਚੜ ਜੇ, ਕਿਤੇ ਐਂਗਲ ਤੇ ਨਾ ਚੜ ਜੇ, ਕਈ ਗੱਲਾਂ ਹੋ ਜਾਂਦੀਆਂ।
ਹਾਂਜੀ ਚਲਾਉਣ ਵਾਲਾ ਚੰਗਾ ਹੋਵੇ ਤੇ ਟਾਇਰ ਸਾਰੀ ਜ਼ਿੰਦਗੀ ਵੀ ਕੱਢ ਲੈਂਦਾ ਬੰਦਾ।
ਹਾਂ, ਕੱਢ ਜਾਂਦਾ ਹੀ ਕੱਢ ਜਾਂਦੇ। ਤੇ ਡਾਲਾ ਡੁੱਲਾ ਸਾਫ ਸੁਥਰਾ ਵਾ ਲੱਗਾ ਤੇ ਸੋਹਣੀ ਆ।
ਹਾਂਜੀ, ਸਾਫ ਸੁਥਰੀ ਆ ਪੂਰੀ। ਇੱਕ ਨਾ ਪਿੱਛੋਂ ਖੋਲ ਕੇ ਦਿਖਾਵਾਂ ਵੀਰ।
ਖੋਲ ਕੇ ਵਿਖਾ ਵੀਰਾਂ ਦਾ ਵੀ ਇੱਕ ਨੇ ਵਿਖਾਲ ਦਿੰਨਾ ਵਾ।
ਜੇ ਤੇ ਆਪਾਂ ਕਹਿ ਦਈਏ ਨਾ ਵੀ ਇਹਦਾ ਰੰਗ ਤਾਜ਼ਾ ਆ ਤੇ ਮਾਡਲ ਭਾਵੇਂ ਚੌਵੀ ਲਿਖ ਦਈਏ ਉੱਤੇ ਇਹਦੇ, ਮਾਡਲ ਭਾਵੇਂ ਇਹਨੂੰ ਚੌਵੀ ਕਰ ਦਈਏ।
ਅੱਛਾ, ਚੌਵੀ ਮਾਡਲ ਲਿਖ ਦਈਏ। ਆਹ ਵੇਖੋ ਜੀ, ਉਹ ਡਾਲਾ ਵਿਖਾਤਾ,
ਆਹ ਵੇਖੋ ਪੂਰਾ। ਹਾਂਜੀ, ਤੇ ਡਾਲਾ ਡਾਲਾ ਇੱਧਰ ਦੇਖੋ, ਜਿੱਦਾਂ ਨਵੀਆਂ ਗੱਡੀਆਂ ਦੀਆਂ ਬਾਰੀਆਂ ਨਹੀਂ ਵੱਜਦੀਆਂ ਵੀ ਕੋਈ ਆਵਾਜ਼ ਨਹੀਂ ਕਰਨੀ, ਐ ਪਿਆਰ ਨਾਲ।
ਬਾਕੀ ਸਾਫ। ਅੱਛਾ, ਆ ਹਾ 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 ਹਾ
ਆ ਫੇਰ ਮਾਰ ਕੇ ਦਿਖਾਉਣਾ, ਇੱਧਰ ਦੇਖੋ, ਕੋਈ ਆਵਾਜ਼ ਨਹੀਂ ਆਵੇ।
ਆ ਹਾ ਹਾ। ਨਹੀਂ ਤੇ ਪੁਰਾਣੀਆਂ ਟਰਾਲੀਆਂ ਨੂੰ ਰੋੜਾ ਤੇ ਜਾਂ ਫਿਰ ਕਹੀ ਫੜ ਲੈਂਦੇ ਆ ਤੇ ਜਾਂ ਗੁੱਲਾ ਹੀ।
ਐ ਰੋੜਾ ਹੁੰਦਾ ਫੜਿਆ ਤੇ ਰੋੜੇ ਨਾਲ ਠੋਕੀ ਜਾਂਦੇ ਹੁੰਦੇ ਆ। ਆਹੋ,
ਆਹ ਚੀਜ਼ ਨੋਟ ਕਰਿਓ ਭਾਈ, ਇਹ ਨਾ ਜਾਂ ਵੇਖ ਲਿਓ ਵੀ ਟਰਾਲਾ ਜੇ ਪੁਰਾਣਾ ਵਾ ਤੇ ਮੰਨ ਲਓ ਵੀ।
ਤੇ ਅੱਠ ਨਵੀ ਨਟੀ ਹੱਬ ਜੇ ਵੀਰ ਜੀ ਇਹਦੀ, ਤੇ ਓਰੀਜਨਲ ਰੇਲ ਦਾ ਧੁਰਾ ਜੇ ਜਿਹੜਾ ਇਹ ਆ ਗਿਆ, ਰੇਲ ਜਿਹੜੀ ਓਰੀਜਨਲ ਜਿਹਨੂੰ ਕਹਿੰਦੇ ਨਾ, ਉਹ ਧੁਰਾ ਵਾ।
ਅੱਛਾ ਜੀ, ਠੀਕ ਆ,
ਜਿਹੜੇ ਵੀਰਾਂ ਨੂੰ ਪਤਾ ਵਾ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਹੈਗੀ ਆ।
ਮੈਂ ਵਿਖਾ ਵੀ ਦਵਾਂ।
ਤੇ
ਆਹ ਵੇਖ ਲਓ ਜੀ ਧੁਰਾ ਰੇਲ ਦਾ, ਤੇ ਥੱਲਿਓਂ ਬੰਤਰ ਟਰਾਲੀ ਦੀ ਵੇਖੋ ਜੀ, ਪੂਰੀ ਪੂਰੀ ਹੈਵੀ ਆ,
ਪੂਰੀ ਹੈਵੀ ਆ ਜੀ, ਨਿੱਗਰ ਆ। ਬਾਕੀ ਹੁੱਕ ਮੱਛੀ ਨਹੀਂ, ਸਾਦੀ ਹੁੱਕ ਆ।
ਸਾਦੀ ਹੋਕਿਆ।
ਹਾਂਜੀ, ਪੰਦਰਾਂ ਫੁੱਟ ਦੀ ਲੰਬਾਈ ਆ, ਸੱਤ ਫੁੱਟ ਦੀ ਇਹਦੀ ਚੌੜਾਈ ਆ।
ਠੀਕ ਆ,
ਹਾਂਜੀ, ਤੇ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਡੀਓ ਵੇਂਦੇ, ਵੱਡੇ ਵੀ ਆ ਛੋਟੇ ਵੀ ਆ, ਤੇ ਕੋਈ ਸਾਡੇ ਹਾਂ ਹਮ ਉਮਰ ਵੀ ਆ, ਤੇ ਉਹ ਸਾਡੇ ਬਹੁਤ ਸਤਿਕਾਰਯੋਗ ਨੇ, ਤੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿੰਨੇ ਕੁ ਦੀ ਚੀਜ਼ ਕਿੱਥੇ ਕੁ ਮਿਲਦੀ ਆ, ਹਨਾ।
ਠੀਕ ਆ, ਨਹੀਂ ਨਹੀਂ ਸਹੀ ਆ।
ਉਹ ਸਾਡੇ ਜੱਜਮੈਂਟ ਵੀ, ਜੱਜ ਵੀ ਉਹੀ ਤੇ ਰੱਬ ਵੀ ਉਹੀ ਆ।
ਚਲੋ ਕੋਈ ਗੱਲ ਨਹੀਂ ਆ, ਇਹ ਆ ਵੀ
ਹਾਂਜੀ, ਉਹਨਾਂ ਦੇ ਸਹਾਰੇ ਹੀ ਇਹ ਤੁਹਾਡੀ ਵੀਡੀਓ ਵੀ ਚੱਲਣੀ ਹੈ।
ਉਹਨਾਂ ਦੇ ਸਾਰੇ ਵੀਡੀਓ ਚੱਲਦੀ ਆ, ਉਹ ਜੇ ਵੇਂਦੇ ਆ ਹੌਸਲਾ ਮਿਲਦਾ ਵਾ ਸਾਨੂੰ, ਮਤਲਬ ਹੋਰ ਦਿਲ ਕਰਦਾ ਕੁਛ ਮੰਨ ਲਓ ਚੰਗਾ ਕਰੀਏ, ਚੰਗਾ ਵਿਖਾਈਏ।
ਹਾਂਜੀ,
ਇਹ ਵੀਰਾਂ ਦੇ ਆਸਰੇ ਨਾਲ ਜੇ ਵੀਡੀਓ ਵੇਂਦੇ ਆ ਤੇ ਸਾਡਾ ਹੌਸਲਾ ਜਿੱਦਾਂ ਨਹੀਂ ਆ ਵੱਧ ਜਾਂਦਾ ਵੀ ਬੰਦਾ ਦੁੱਗਣਾ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਤੇ
ਕਿੰਨਾ ਕੁ ਮੁੱਲ ਕਰਨਾ ਵੀਰ?
ਮੁੱਲ ਵੀਰ ਜੀ ਜੇ ਤੇ ਆਪਾਂ ਹਿਸਾਬ ਲਾਈਏ ਹਨਾ, ਜਿੱਦਾਂ ਨਵੀਆਂ ਟਰਾਲੀਆਂ ਦੇ ਮੁੱਲ ਵੇਖੀਏ ਤੇ ਉਹਨਾਂ ਨਾਲੋਂ ਵਜਨ 'ਚ ਵੀ ਵੱਧ ਆ।
ਠੀਕ ਆ, ਠੀਕ ਆ,
ਇੰਨੀ ਹੈਵੀ ਟਰਾਲੀ ਘੱਟ ਹੀ ਬਣਦੀ ਆ ਹਨਾ, ਕਈ ਬਣਾ ਵੀ ਲੈਂਦੇ ਆ, ਇਹ ਨਹੀਂ ਕਿ ਬਣਾਉਂਦੇ ਨਹੀਂ, ਬਣਾਉਂਦੇ ਵੀ ਆ।
ਠੀਕ ਆ।
ਤੇ ਮੁੱਲ ਇਹਦਾ ਕਰਦੇ ਆ ਦੋ ਲੱਖ ਪੰਜ ਹਜ਼ਾਰ ਰੁਪਈਆ।
ਅੱਛਾ, ਦੋ ਲੱਖ ਪੰਜ ਹਜ਼ਾਰ।
ਹਾਂਜੀ,
ਠੀਕ ਆ। ਇਹ ਪੁੱਛਣ ਵਾਲਾ ਵਾ ਕਿ ਦੇਣ ਵਾਲਾ ਵਾ?
ਨਹੀਂ ਪੁੱਛਣ ਵਾਲਿਆਂ ਵਾਸਤੇ ਇੰਨਾ ਕੁ ਮੁੱਲ ਵਾ ਤੇ ਦੇਣ ਵਾਲਾ ਥੋੜਾ ਤੁਸੀਂ ਕਹੋਗੇ ਜਿਹੜਾ ਵੀਡੀਓ ਵੇਖ ਕੇ ਆ ਜਾਊਗਾ ਉਹਨੂੰ ਕਰ ਦਾਂਗੇ ਮਾਣ ਤਾਣ ਖੁੱਲਾ,
ਦੱਸੋ ਫਿਰ।
ਵੀਹ ਹਜ਼ਾਰ ਰੁਪਈਆ ਡਾ ਦਾਂਗੇ ਵਿੱਚ। ਜਿਹੜਾ ਵੀਡੀਓ ਸ਼ੇਅਰ ਕਰਕੇ ਆਵੇ, ਵੀਡੀਓ ਆਖੇ ਵੀ ਮੈਂ ਵੀਡੀਓ ਵੇਖ ਕੇ ਆਇਆ, ਇਹ ਦੱਸੇ ਵੀ ਦਰਬਾਰਾ ਸਿੰਘ ਵਾਲੀ ਵੀਡੀਓ ਵੇਖ ਕੇ ਫੇਰ ਆਇਆ, ਉਹਦੇ ਲਈ ਇੱਕ ਲੱਖ ਪਚਾਸੀ ਹਜ਼ਾਰ ਰੁਪਈਏ ਦੀ।
ਅੱਛਾ ਅੱਛਾ, ਇੱਕ ਲੱਖ ਪਚਾਸੀ ਹਜ਼ਾਰ ਰੁਪਈਏ।
ਜੇ ਇਹ ਗੱਲ ਕਹਦੇ ਵੀ ਵੀਡੀਓ ਅੱਸੀ ਦੀ ਦੇ ਦਾਂਗੇ,
ਅਸ ਵੀਰ ਨੇ ਹੋਰ ਪੰਜ ਛੱਡਤਾ ਹੀ,
ਵੀ ਜੇ ਵੀਡੀਓ ਸ਼ੇਅਰ ਵੀ ਕੀਤੀ ਹੋਊ ਇੱਕ ਲੱਖ ਅੱਸੀ ਹਜ਼ਾਰ ਰੁਪਈਏ ਦੀ।
ਤੇ ਵੇਖੋ ਵੀਰ ਨੂੰ ਪੰਪ ਪੰਪ ਦੇ ਕੇ ਲਾਗੇ ਆ ਗਏ, ਕੀ ਤਾਂ ਹੋਰ ਛੱਡ ਜਿੱਦੇ ਕਵੇ ਵੀਰ ਤੂੰ ਸੋਹਣਾ ਹੀ ਬੜਾ, ਵੀਰ ਹੀ ਮੰਨ ਲਓ ਨਾ ਇਹੋ ਜਿਹਾ।
ਤੇ ਨਹੀਂ ਬਾਕੀ ਚੀਜ਼ ਦਾ ਮੁੱਲ ਲਾਵੇ।
ਕਈ ਵਾਰੀ ਕਹਿ ਦਿਓ ਵੀ ਤੇਰੇ ਵਰਗਾ ਤੇ ਬੰਦਾ ਹੀ ਨਹੀਂ ਸੀ।
ਚਲੋ ਚਲੋ ਬਾਬਾ ਮਿਹਰ ਕਰੇ, ਸਾਰੇ ਹੀ ਸੋਹਣੇ ਆ ਤੇ ਬਹੁਤ ਹੀ ਚੰਗੇ ਆ। ਜਿੰਨੇ ਵੀ ਭੈਣ ਭਰਾ ਮਿਲਦੇ ਵਰਤਦੇ ਆ, ਬੜਾ ਕੁਝ ਸਿਖਾਉਂਦੇ ਆ ਤੇ ਬੜੇ ਸਿੱਧੇ ਰਾਹ ਪਾਉਣ ਵਾਲੇ ਵੀ ਆ ਤੇ ਪੁੱਠੇ ਰਾਹ ਪਾਉਣ ਵਾਲੇ ਵੀ ਆ। ਦੁਨੀਆ ਤਰ੍ਹਾਂ ਤਰ੍ਹਾਂ ਦੀ ਹੈ ਜੀ।
ਇਹ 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 ਤੇ ਵੀਰ ਕਈਆਂ ਵੀਰਾਂ ਦਾ ਨਾ ਵੱਡਾਪਨ ਹੁੰਦਾ ਵੀ ਜਿਹੜਾ ਜ਼ਿੰਦਗੀ ਤੋਂ ਸਿੱਖਦਾ ਵਾ,
ਜੀ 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 ਜੀ
ਇਹ ਚੀਜ਼ ਆ।
ਤੇ
ਤੇ ਮੰਨ ਲਓ ਵੀ ਸਮਝ ਲਓ ਵੀ ਜਿਹੜਾ ਇਸ ਟਾਈਮ ਸਿੱਖਣ ਡਿਆ ਨਾ, ਉਹ ਤੂਤ ਦੀ ਸ਼ਮਕ ਲਾ ਲਓ।
ਬਿਲਕੁਲ। ਤੇ
ਬਾਪੂ ਮੇਰਾ ਗੱਲ ਸੁਣਾਉਂਦਾ ਹੁੰਦਾ ਹੈ ਵੀ ਤੂਤ ਦੀ ਸ਼ਮਕ ਨੂੰ ਨਾ ਜਿੱਧਰ ਨੂੰ ਮਰਜ਼ੀ ਮੋੜ ਲਈਏ ਜਦੋਂ ਉਹ ਕੱਚੀ ਹੋਵੇ, ਤੇ ਜੇ ਡਾਹਣਾ ਬਣ ਜੇ ਤੇ ਡਾਹਣਾ ਥੋੜਾ ਮੁੜਦਾ ਵਾ, ਡਾਹਣਾ ਤੇ ਟੁੱਟੂਗਾ ਹੀ।
ਹਾਂਜੀ, ਠੀਕ ਆ, ਠੀਕ ਆ, ਹਾਂਜੀ ਹਾਂਜੀ। ਮੈਨੂੰ ਐਨਕਾਂ ਲਾਉਣ ਦਾ ਚੇਤਾ ਭੁੱਲ ਗਿਆ ਸੀ। ਤੇ ਬਾਕੀ ਇੱਕ ਗੱਲ ਹੋਰ ਆ, ਜਿੱਦਾਂ ਸੀਜ਼ਨ ਆ ਗਿਆ ਵਾ ਹੁਣ, ਸੀਜ਼ਨ ਦੇ ਵਿੱਚ ਇਹ ਟਰਾਲਾ ਵਾ, ਜਿੱਦਾਂ ਮੰਨ ਕੇ ਚਲੋ ਕੋਈ ਲੈ ਜਾਂਦਾ ਠੀਕ ਆ, ਨਹੀਂ ਤਾਂ ਆਪਣਾ ਕੰਮ ਇਦਾਂ ਦਾ ਵਾ ਵੀਰ ਜੀ, ਆਪਾਂ ਫੇਰੇ ਲਾ ਲਈਦੇ ਜੇ, ਵਿਹਲੇ ਨਹੀਂ ਬਹਿਣਾ।
ਠੀਕ ਆ। ਹਾਂ, ਮਿਹਨਤ ਹੱਥੀਂ ਕਰਦੇ ਆਂਗੇ ਵਿਹਲਾ।
ਜੇ ਮੰਨ ਕੇ ਚੱਲੋ ਕਿ ਆਪਾਂ ਨੂੰ ਸੀਜ਼ਨ ਦੇ ਵਿੱਚ ਦਸ ਫੇਰੇ ਵੀ ਮਿਲ ਗਏ ਨਾ, ਤੇ ਦਸਾਂ ਫੇਰਿਆਂ ਦੇ ਹਿਸਾਬ ਨਾਲ ਜੇ ਖਰਚਾ ਕੱਢ ਕੇ ਦਸ ਹਜ਼ਾਰ ਰੁਪਈਆ ਛੱਡ ਜਾਣਾ ਨੇ,
ਠੀਕ ਆ,
ਖਲੋਤੀ ਦਾ ਵੀ ਆਪਾਂ ਨੂੰ ਪੈਸੇ ਆਈ ਜਾਣੇ ਆ। ਇਹ ਨਹੀਂ ਕੋਈ ਸੋਚੇ ਵੀ ਤੁਹਾਡੇ ਕੋਲ ਉੱਦਾਂ ਖਲੋਤੀ ਆ ਦੇ ਦਿਓ ਸਾਨੂੰ, ਆਪਾਂ ਕੀਮਤ ਪੂਰੀ ਮਿਲੀ ਤੇ ਫੇਰ ਦੇਣੀ ਆ, ਨਹੀਂ ਤੇ ਕੋਈ ਐਡੀ ਗੱਲ ਨਹੀਂ ਗੀ।
ਆਈ ਜਾਣੇ ਆਈ ਜਾਣੇ। ਹਾਂ, ਪਤਾ ਗੱਲ ਕੀ ਹੁੰਦਾ ਵੀ ਕੋਈ ਵੀ ਵੀਰ ਆ ਆਪਣਾ ਮੰਨ ਲਓ ਮੁੱਲ ਪਾਉਂਦਾ, ਜੇ ਤੇ ਉਹਨੂੰ ਕੀਮਤ ਪੂਰੀ ਲੱਗ ਜੇ ਤੇ ਅਗਲਾ ਦੇ ਦਿੰਦਾ ਵਾ।
ਹਾਂਜੀ, ਜੇ ਮੰਨ ਕੇ ਲਓ ਕਵਾੜ ਦੇ ਹਿਸਾਬ ਨਾਲ ਵੀ ਨਾ, ਕਵਾੜ ਦੇ ਹਿਸਾਬ ਨਾਲ ਤੋਂ ਨਹੀਂ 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 ਆਪ ਨਹੀਂ ਨਹੀਂ ਕਈ ਵੀਰ ਲਾਉਂਦੇ ਆ, ਮੁੱਲ ਲਾਉਂਦੇ ਉੱਥੇ ਕਿ ਵੀ ਉਹਨੇ ਦੀ ਕਵਾੜ 'ਚ ਨਹੀਂ ਚੀਜ਼ ਮਿਲਦੀ।
ਵੀਰ ਕਵਾੜ ਕਹਿ ਕੇ ਨਾ ਉਦਾਂ ਮੇਰਾ ਜੀ ਨਹੀਂ ਕਰਦਾ। ਹਾਂ ਠੀਕ ਆ।
ਕਈ ਵੀਰ ਕਹਿੰਦੇ ਨੱਬੇ ਹਜ਼ਾਰ, ਇੱਕ ਹਜ਼ਾਰ, ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਤੀਹ, ਡੇਢ ਲੱਖ ਲਾਉਂਦੇ ਆ ਹਨਾ।
ਹੂੰ,
ਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਨਾ ਵੀਰ ਜੀ ਕਵਾੜੀਏ ਕੋਲ ਲੈ ਆਓ, ਤੁਹਾਨੂੰ ਮਿਲ ਜਾਣੀ ਆ। ਤੇ ਜਦੋਂ ਕਵਾੜੀਆ ਪਚਵੰਜਾ ਰੁਪਈਏ ਰੇਟ ਸੁਣਾਉਂਦਾ ਤੇ ਤੋਲ ਵੀ ਨਹੀਂ ਪੂਰਾ ਹੁੰਦਾ,
ਸਹੀ ਹੈ। ਨਹੀਂ ਹੁੰਦਾ।
ਠੀਕ ਆ। ਤੇ ਉਹ ਵੀਰ ਬਹੁਤੇ ਸਿਆਣੇ ਆ, ਸਾਨੂੰ ਉਹਨਾਂ ਜਿੰਨੀ ਸਿਆਣਪ ਨਹੀਂ ਆਉਂਦੀ, ਅਸੀਂ ਸਿੱਧੇ ਸਾਦੇ ਭੋਲੇ ਭਾਲੇ ਬੰਦੇ ਆ, ਸਾਨੂੰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ ਵੀਰ ਜੀ।
ਠੀਕ ਆ।
ਹਾਂਜੀ, ਤੇ ਕੋਈ ਨਹੀਂ, ਕੋਈ ਵੀਰ ਆਵੇ ਤੇ ਜੇ ਕੋਈ ਆਪਣੇ ਕੋਲ ਇੱਕ ਲੱਖ ਅੱਸੀ ਹਜ਼ਾਰ ਦੀ ਟਰਾਲਾ ਖੜਦਾ ਵਾ ਨਾ, ਇਹ ਸੀਜ਼ਨ ਤੋਂ ਬਾਅਦ ਸਾਨੂੰ ਵਾਪਸ ਦੇ ਦੇ, ਆਪਾਂ ਉਸ ਹਿਸਾਬ ਨਾਲ ਉਹਦੇ ਕੋਲ ਟਰਾਲਾ ਲੈ ਲਾਂਗੇ।
ਅੱਛਾ, ਲੈ ਬਈ ਇਹ ਵੀ ਇਹ ਇਹ ਵੀ ਇਹ ਵੀ ਆਫਰ ਹੀ ਉਹ ਇਹ ਵੀਰ ਦਾ ਵੇਖੋ ਵੀ ਆਫਰ ਕਿਹੜੇ ਹਿਸਾਬ ਨਾਲ ਵਾ ਵੀ ਬਾਅਦ ਚ ਸਿਆਲ ਤੇ ਕੋਈ ਗੀੜੇ ਨਹੀਂ ਲੱਗਣੇ, ਸਿਆਲ ਸਾਰਾ ਤੇ ਇਹਨੂੰ ਸਾਂਭਣਾ ਪੈਣਾ ਵਾ, ਇਹਨੂੰ ਤਰੇਲ ਤੋਂ ਵੀ ਬਚਾਉਣਾ ਪੈਣਾ ਵਾ।
ਘਾਟਾ ਨਹੀਂ ਬਹੁਤਾ ਪਾਊਗਾ, ਆਪਣਾ ਸੀਜ਼ਨ ਲਾ ਲੇ। ਹਾਂਜੀ ਜੀ ਜੀ ਜੀ, ਵਾਪਸ ਦੇ ਦੇ, ਕੋਈ ਗੱਲ ਨਹੀਂ। ਜੀ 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 ਜੀ,
ਮੰਨ ਕੇ ਚੱਲੋ ਵੀ ਬਾਅਦ ਚ ਜਾ ਕੇ ਅਪ੍ਰੈਲ ਚ ਲੋੜ ਪੈਣੀ ਆ
ਬਿਲਕੁਲ ਬਿਲਕੁਲ। ਜਿੰਨੇ ਕੁ ਤਾਂ ਖਰੀਦੂਗਾ ਨਾ, ਉਸ ਹਿਸਾਬ ਨਾਲ ਆਪਾਂ ਕਰ ਲਾਂਗੇ, ਉਹਨਾਂ ਕੁ ਥੋੜਾ ਬਹੁਤਾ ਕਰਕੇ ਸੀਜ਼ਨ ਲਾਉਣ ਲਈ ਲੈ ਜੇ ਤੇ ਪੈਸੇ ਦੇ ਜੇ ਸਾਨੂੰ।
ਵੀ ਅਗਲੇ ਨੂੰ ਵੀ ਨਾ ਲੇਸ ਲੱਗੇ। ਠੀਕ ਠੀਕ ਆ,
ਹਾਂ, ਤੇ ਬਾਕੀ ਆਪਾਂ ਜਦੋਂ ਲਿਆਵਾਂਗੇ ਉਹਨੂੰ ਨਗਦ ਪੈਸੇ ਦੇ ਕੇ ਵਾਪਸ ਲੈ ਆਵਾਂਗੇ।
ਠੀਕ ਠੀਕ ਆ। ਆਹ ਵੇਖੋ ਵੀ ਵੀਰ ਆਫਰਾਂ ਹੀ ਦਿੰਦਾ ਆ ਕੇ।
ਹਾਂਜੀ, ਠੀਕ ਆ।
ਤੇ ਬਾਕੀ ਇਹ ਆ ਵੀ ਵੀਡੀਓ ਸ਼ੇਅਰ ਕਰ ਦਿਓ, ਜੇ ਕਿਤੇ ਚੰਗੀ ਮਾੜੀ ਗੱਲ ਕੋਈ ਲੱਗੀ ਉਹਨੂੰ ਸਾਈਡ ਤੇ ਸੁੱਟ ਦਿਓ।
ਬਾਕੀ ਇੱਕ ਗੱਲ ਹੋਰ ਵਾ, ਕ- ਕਈ ਜਿੱਦਾਂ ਹੁਣ ਕੰਬਾਈਨਾਂ ਚੱਲਣੀਆਂ, ਮਾੜੇ ਜਿਹਦਾ ਘੱਟ ਜ਼ਮੀਨ ਵਾਲਾ ਵੀਰ ਆ ਹਨਾ ਜਿੱਦਾਂ, ਉਹਨਾਂ ਦੇ ਕਈ ਵੀਰਾਂ ਦੇ ਕੰਬਾਈਨਾਂ ਵਾਲੇ ਵੀ ਨਹੀਂ ਵੀਰ ਜਾਂਦੇ ਹਨਾ।
ਹੂੰ ਹੂੰ ਇਹ ਵੀ ਗੱਲ ਹੈ।
ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣਾ, ਜਿਹੜਾ ਮਾਤੜ ਹੋਊਗਾ ਨਾ, ਰੋਟੀ ਪਾਣੀ ਉਹ ਚੰਗੀ ਖਵਾਉਂਦਾ ਵਾ ਕਈ ਵਾਰ, ਵੀ ਸੇਵਾ ਵੱਧ ਕਰ ਦਿੰਦਾ ਵਾ ਵੀ ਮੇਰਾ ਵੱਢ ਹੀ ਜਾਣ ਤੇ ਕੋਈ ਨਹੀਂ, ਉਹ ਉਹਨੂੰ ਇਹ ਡਰ ਹੁੰਦਾ ਵੀ ਮੇਰਾ ਵੱਢਣਾ ਹੀ ਨਹੀਂ।
ਨਹੀਂ ਨਹੀਂ, ਇਹ ਵੀ ਗੱਲ ਹੈ।
ਤੇ
ਇਹੋ ਜਿਹੇ ਵੀ ਹੈ ਵੀ ਕਈ ਵਾਰੀ ਉਹਦੇ ਕੋਲ ਪੈਸੇ ਵੱਧ ਲੈ ਜਾਂਦੇ ਕੰਪੈਨ ਵਾਲੇ।
ਪੈਸੇ ਵੱਧ ਲੈ ਜਾਂਦੇ ਆ। ਤੇ ਇੰਨੀ ਕੁ ਬੇਨਤੀ ਆ ਸਾਰੇ ਵੀਰਾਂ ਨੂੰ ਜਿਹੜੇ ਆ, ਜਿਨ੍ਹਾਂ ਨੂੰ ਰੱਬ ਨੇ ਸੰਦ ਬਖਸ਼ੇ ਆ, ਗਰੀਬ ਦੀ ਜ਼ਰੂਰ ਮਦਦ ਕਰਿਆ ਕਰੋ।
ਨਹੀਂ ਨਹੀਂ, ਕਰਿਆ ਕਰੋ।
ਤੇ
ਉਹ ਉਹ ਪਤਾ ਨਹੀਂ ਮੰਨ ਲਓ ਵੀ ਕਿੰਨੀਆਂ ਤੁਹਾਨੂੰ ਮੰਨ ਲਓ ਵੀ ਦੁਆਵਾਂ ਦਿੰਦੇ ਆ ਵੀ ਜੇ ਕਿਤੇ ਮੰਨ ਲਓ
ਹਾਂਜੀ, ਕਿਉਂ ਅਸੀਂ ਇਹਨਾਂ ਵੇਲਿਆਂ ਚੋਂ ਲੰਘੇ ਆ, ਸਾਡੇ ਕੋਲ ਹੁੰਦੇ ਨਹੀਂ ਸੀ ਸੰਦ ਉਸ ਟਾਈਮ ਸਮੇਂ ਦੇ, ਇਹ ਫੀਲਿੰਗ ਅਸੀਂ ਸਮਝ ਸਕਦੇ ਹਾਂ।
ਇਹ ਚੀਜ਼ਾਂ ਦੇ ਵਿੱਚੋਂ ਮੰਨ ਲਓ ਲੰਘ ਚੁੱਕੇ ਆ। ਇਹ ਚੀਜ਼ਾਂ ਉਹੋ ਹੀ ਉਹੋ ਹੀ ਮਹਿਸੂਸ ਕਰਦਾ ਜਿਹਦੇ ਦਿਲ ਤੇ ਬੀਤੀਆਂ ਹੋਣ, ਵੀ ਜੇ ਕਿਤੇ ਕੰਪੈਨ ਲੱਭ ਗਈ ਤੇ ਟਰਾਲੀ ਨਾ ਲੱਭੀ, ਜੇ ਟਰਾਲੀ ਲੱਭ ਗਈ ਤੇ ਕੰਪੈਨ ਨਾ ਲੱਭੀ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਵੀਡੀਓ ਸ਼ੇਅਰ ਕਰ ਦਿਓ ਜੇ ਕੋਈ ਚੰਗੀ ਮਾੜੀ ਗੱਲ ਲੱਗੀ। ਤੇ ਬਾਕੀ ਟਰਾਲੀ ਜਿੰਨੀ ਆ ਬਹੁਤ ਹੀ ਸਾਫ਼ ਸੁਥਰੀ ਆ, ਪਸੰਦ ਆਊਗੀ। ਲਾਗੇ ਆਉਂਗੇ ਇਹ ਨਹੀਂ ਤੁਹਾਨੂੰ ਲੱਗੂਗਾ ਵੀ ਵੀਡੀਓ 'ਚ ਕੁਝ ਹੋਰ ਵਿਖਾਤਾ ਤੇ ਲਾਗੇ ਆਏ ਆ ਤੇ ਹੋਰ ਕੁਝ ਦਿਖੀ ਜਾਂਦਾ ਵਾ। ਤੇ ਬੇਨਤੀ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਡੇ ਹੌਸਲੇ ਨਾਲ ਹੀ ਸਾਡਾ ਹੋਰ ਹੌਸਲਾ ਵੱਧ ਜਾਂਦਾ ਵਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।